ਜਿੰਨੀਆਂ ਕਿ ਤੁਸੀਂ ਦੂਜੀਆਂ ਕੁੜੀਆਂ ਨਾਲ ਕਰਦੇ ਹੋ ਨਾ, ਤੇਰੇ ਘਰੇ ਵੀ ਭੈਣ ਹੈਗੀ ਆ ਤੇਰੀ, ਆਪਦੀ ਭੈਣ ਬਾਰੇ ਸੋਚ ਲਾ।
Sukh Ratia ਦੇ ਤਨੂ ਨਾਲ ਰੀਲਜ਼ ਸ਼ੇਅਰ ਕਰਨ ਤੋਂ ਬਾਅਦ manjeet kaur ਕਾਫੀ ਭੜਕ ਚੁੱਕੀ ਹੈ। ਇਸ ਵਾਰ ਫਿਰ ਉਸਨੇ ਲਾਈਵ ਆ ਕੇ sukh ratia ਨੂੰ ਵੱਡੇ ਰਿਪਲਾਈ ਕੀਤੇ ਨੇ ਅਤੇ ਨਾਲ ਦੀ ਨਾਲ sukh ratia ਦੀ ਸਿਸਟਰ ਬਾਰੇ ਵੀ ਕਾਫੀ ਕੁਝ ਬੋਲਦੀ ਹੋਈ ਦਿਖਾਈ ਦੇ ਰਹੀ ਹੈ। ਆਓ ਤੁਹਾਡੇ ਨਾਲ manjeet kaur ਦਾ ਉਹ ਲਾਈਵ ਵੀਡੀਓ ਸ਼ੇਅਰ ਕਰਦੇ ਹਾਂ।
ਘਰੇ ਬੈਠੀ ਆ, ਬੈਠੀ ਆ ਨਾ, ਜੇ ਕੋਈ ਨਾ ਪੱਕੀ ਬਿਠਾਊਂਗਾ, ਟੈਨਸ਼ਨ ਨਾ ਲੈ। ਜਿੰਨੀਆਂ ਕਿ ਤੁਸੀਂ ਦੂਜੀਆਂ ਕੁੜੀਆਂ ਨਾਲ ਕਰਦੇ ਹੋ ਨਾ, ਤੇਰੇ ਘਰੇ ਵੀ ਭੈਣ ਹੈਗੀ ਆ ਤੇਰੀ, ਆਪਦੀ ਭੈਣ ਬਾਰੇ ਸੋਚ ਲਾ। ਕਹਿੰਦੇ ਸੀ sukh ratia ਇੱਕ ਬ੍ਰਾਂਡ ਆ, ਕੀ ਬ੍ਰਾਂਡ ਆ sukh ratia? ਹਨਾ, ਉਹਨੇ ਗੋਲਡ ਦਾ ਦੰਦ ਲਵਾਇਆ ਹੋਇਆ। ਯਾਰ ਐਂ ਫੁੱਦੂ ਬੈਠੇ ਹੋਏ ਆ ਹਨਾ। ਗੋਲਡ ਦਾ ਦੰਦ ਯਾਰ ਤੁਹਾਨੂੰ ਪਤਾ ਹਰ ਕੋਈ ਲਵਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਗੋਲਡ ਹਰ ਕੋਈ, ਜੇ ਉਹਦੇ ਚ ਕਿੰਨਾ ਕਾ ਗੋਲਡ ਦੇ ਦੰਦ ਕਿੰਨੇ ਕੁ ਦਾ ਬਣ ਜਾਂਦਾ ਆ, 1.5-2 ਲੱਖ ਦਾ ਹੀ ਬਣ ਜਾਂਦਾ ਆ। ਕੋਈ ਨਾ ਲਵਾ ਲੈਂਦੇ ਆ। ਪਰ ਜਿਹੜੀ ਉਹਨੇ ਬ੍ਰਾਂਡ ਦੀ ਗੱਲ ਕੀਤੀ, ਕਿੰਨਾ ਕੁ ਬ੍ਰਾਂਡ ਆ, ਤੇਰੀ ਭੈਣ ਵੀ ਸ਼ਾਇਦ ਬ੍ਰਾਂਡ ਹੀ ਆ ਹਨਾ, ਜਿਹੜੇ ਤੇ ਆਪਦੀ ਭੈਣ ਨੂੰ ਮਹੀਨੇ ਦੇ ਵਿੱਚ ਤੋਂ ਦੋ ਦੋ ਵਾਰ ਤਿੰਨ ਤਿੰਨ ਵਾਰੀ ਘਰੇ ਲੈ ਕੇ ਆਉਣਾ ਆ, ਇੱਥੋਂ ਪਤਾ ਲੱਗਦਾ ਆ ਤੇਰੀ ਭੈਣ ਆਪਦਾ ਘਰ ਤਾਂ ਵਸਾਈ ਨਹੀਂ ਰਹੀ। ਤੁਸੀਂ ਸਾਰਿਆਂ ਨੇ ਸਾਲਿਓ ਧੰਦਾ ਫੜਿਆ ਹੋਇਆ ਆ।